ਸਫਲ ਬਿਰਖ ਫਲ ਦੇਤ ਜਿਉ ਪਖਾਨ ਮਾਰੇ, ਸਿਰ ਕਰਬਤ ਸਹਿ ਗਹਿ ਭਾਰ ਭਾਰ ਹੈ। ਕਹਿੰਦੇ ਫਲਾਂ ਵਾਲਾ ਦਰਖਤ ਬਦਲੇ 'ਚ ਫਲ ਦਿੰਦਾ ਹੈ। ਚੀਰਿਆ ਹੋਇਆ ਦਰਖਤ ਫੱਟੇ ਬਣ ਕੇ ਘਰ ਦੀ ਰੱਖਿਆ ਕਰਦਾ ਹੈ। ਸਫਲ ਬਿਰਖ ਫਲ ਦੇਤ ਜਿਉ ਪਖਾਨ ਮਾਰੇ, ਸਿਰ ਕਰਬਤ ਸਹਿ ਗਹਿ ਭਾਰ ਭਾਰ ਹੈ। ਜੈਸੇ ਖਨਵਾਰਾ ਖਨ ਖਨਤ ਹਨਤ ਘਣ, ਮਾਣਕ ਮੋਤੀ ਅਮੋਲ ਪਰ ਉਪਕਾਰ ਹੈ। ਅਖੀਰ ਤੇ ਪਤਾ ਕੀ ਕਿਹਾ? ਕਹਿੰਦੇ ਊਖ ਮੈਂ ਪਿਊਖ। ਊਖ ਮੈਂ ਪਿਊਖ ਦਾ ਅਰਥ ਹੈ ਜਿਹਨੂੰ ਆਪਾਂ ਕਮਾਦ ਦਾ ਗੰਨਾ ਕਹਿੰਦੇ। ਨਾਲ ਫਿਰ ਇੱਕ ਉਦਾਹਰਨ ਸਰੋਂ ਦੀ ਵੀ ਦੇ ਦਿੱਤੀ। ਕਹਿੰਦੇ ਸਰੋਂ ਧੁੱਪੇ ਸੜਦੀ, ਉਹਨੂੰ ਝਾੜਦੇ ਨੇ ਪਹਿਲਾਂ ਮਾਰ ਕੇ, ਫਿਰ ਉਹਨੂੰ ਪੀੜਿਆ ਜਾਂਦਾ, ਤਾਂ ਵੀ ਬਦਲੇ ਚੋਂ ਤੇਲ ਦਿੰਦੀ ਹੈ। ਉਹ ਸੱਜਣੋ, ਤੇਲ ਨਾਲ ਹਨੇਰੇ ਵਿੱਚ ਦੀਵੇ ਜਗਦੇ ਨੇ। ਇੰਨਾ ਕਸ਼ਟ ਸਹਿ ਕੇ ਵੀ ਸਰੋਂ ਦੂਜੇ ਦੇ ਘਰ 'ਚ ਚਾਨਣ ਕਰਦੀ ਹੈ। ਸਾਧੂ ਕਸ਼ਟ ਸਹਿ ਕੇ ਵੀ ਦੁਨੀਆ ਦਾ ਭਲਾ ਕਰ ਜਾਂਦਾ ਹੈ। ਇਹ ਸਾਧੂ ਦਾ ਸੁਭਾਅ ਹੈ। ਕਹਿੰਦੇ ਊਖ ਮੈਂ ਪਿਊਖ ਜਿਉ ਪ੍ਰਗਾਸ ਹੋਤ ਕੁੱਲ ਉਪਜੈ, ਅਵਗੁਣ ਕੀਏ ਗੁਣ ਸਾਧਨ ਕੈ ਦੁਆਰ ਹੈ। ਕੋਈ ਔਗਣਾਂ ਵਾਲਾ ਵੀ ਸਾਧੂ ਦੇ ਦਰ ਤੇ ਆ ਜਾਏ, ਸਾਧੂ ਉਹਨੂੰ ਗੁਣਾਂ ਨਾਲ ਭਰ ਦਿੰਦਾ ਹੈ। ਇਹ ਸੰਤ ਦਾ ਸੁਭਾਅ ਹੈ। ਸਾਧੂ ਦੀ ਸੰਗਤ ਮਨੁੱਖਾਂ ਦਾ ਵੀ ਭਲਾ ਕਰਦੀ, ਜਾਨਵਰਾਂ ਦਾ ਵੀ ਭਲਾ ਕਰਦੀ। ਜੇ ਸਾਧੂ ਜਾਮਣੀ ਪਾਣ ਤੇ ਆ ਜਾਏ, ਜਾਨਵਰਾਂ ਦਾ ਵੀ ਭਲਾ ਹੋ ਜਾਂਦਾ। ਬਾਬਾ ਈਸ਼ਰ ਸਿੰਘ ਜੀ ਦੇ ਦੀਵਾਨ ਚੱਲ ਰਹੇ ਸੀ, ਉਹ ਬੰਦੇ ਅੱਜ ਜਿਉਂਦੇ ਨੇ ਜਿਨ੍ਹਾਂ ਨੇ ਛੋਟੀ ਉਮਰੇ ਦਰਸ਼ਨ ਕੀਤੇ। ਤਾਂ ਉਹ ਕਹਿੰਦੇ ਰੌਲਾ ਪੈ ਗਿਆ, ਚੱਲਦੇ ਦੀਵਾਨ ਵਿੱਚ ਇੱਕ ਬਹੁਤ ਭਾਰਾ ਸੱਪ ਆ ਵੜਿਆ। 8 ਫੁੱਟ 9 ਫੁੱਟ ਉਹਦੀ ਲੈਂਥ ਹੋਣੀ। ਡਰ ਗਏ ਲੋਕ। ਜਦੋਂ ਨੱਠ ਭੱਜ ਪੈਣ ਲੱਗ ਪਈ, ਤੁਹਾਨੂੰ ਪਤਾ ਉਦੋਂ ਪਿੰਡਾਂ 'ਚ ਐਂ ਖੁੱਲੇ ਦੀਵਾਨ ਲੱਗਦੇ ਸੀ, ਏਦਾਂ ਦੀਵਾਨ ਹਾਲ ਨਹੀਂ ਸੀ ਹੁੰਦੇ, ਤਾਂ ਹੁਣ ਬਣਨ ਲੱਗ ਪਏ। ਸਾਡੀ ਸੁਵਿਧਾ ਹੋ ਗਈ ਸਾਡੇ ਲਈ, ਮਹਾਰਾਜ ਦਾ ਸ਼ੁਕਰ ਹੈ। ਨਹੀਂ ਤੇ ਥੱਲੇ ਪਰਾਲੀ ਵਿਛਾ ਕੇ ਜਾਂ ਖੋਰੀ, ਖੋਰੀ ਸਮਝਦੇ ਹੋ? ਆਪਣੇ ਦੁਆਬੇ ਦਾ ਸ਼ਬਦ ਹੈ, ਆਹ ਜਿਹੜੇ ਗੰਨਿਆਂ ਦੀ ਲਾਹੀ ਦੀ ਇੱਕ, ਉਹਦੇ ਉੱਤੇ ਆਗ ਵਿਛਾ ਕੇ, ਉਹ ਖੋਰੀ ਵਿਛਾ ਕੇ ਉੱਪਰ ਦਰੀਆਂ ਤੱਪੜ ਵਿਛਾ ਲੈਣ, ਦਰੀਆਂ ਵੀ ਨਹੀਂ ਸੀ ਹੁੰਦੀਆਂ, ਤੱਪੜ ਵੀ ਝੋਨੇ ਝਾੜਨ ਵਾਲੇ ਥੈਲਿਆਂ ਦੇ ਜੋੜੇ, ਉਹ ਵਿਛਾ ਕੇ ਦੀਵਾਨ ਲੱਗ ਜਾਂਦੇ ਸੀ। ਕਹਿੰਦੇ ਸੱਪ ਆ ਵੜਿਆ, 8-9 ਫੁੱਟ ਦਾ ਲੈਂਥ ਦਾ ਸੱਪ ਭਾਰਾ, ਡਰ ਗਏ ਲੋਕ। ਸੱਪ ਆ ਜਾਏ ਤਾਂ ਲੋਕ ਡਰਦੇ ਨੇ। ਜਦੋਂ ਰੌਲਾ ਪਿਆ, ਬਾਬੇ ਦੀਵਾਨ ਲਾ ਰਹੇ ਸੀ, ਉਹਨਾਂ ਦੀਵਾਨ ਲਾਉਂਦਿਆਂ ਕਿਹਾ, ਭਾਈ ਨੱਠ ਭੱਜ ਕਿਉਂ ਪਈ, ਰੌਲਾ ਕਰ ਲਿਆ? ਉਹ ਕੋਲ ਸੇਵਾਦਾਰ ਕਹਿੰਦੇ ਸੱਪ ਆ ਗਿਆ। ਕਹਿੰਦੇ ਭਾਈ ਬਹਿ ਜਾਓ, ਤੁਹਾਨੂੰ ਕੁਝ ਨਹੀਂ ਕਹਿਣ ਆਇਆ। ਉਹ ਭਾਈ ਬਹਿ ਜਾਓ, ਸੱਪ ਤੁਹਾਨੂੰ ਨਹੀਂ ਕੁਝ ਵੀ ਕਹਿੰਦਾ, ਬਹਿ ਜਾਓ। ਸੰਗਤ ਬਹਿ ਗਈ। ਦੇਖੋ ਸਾਧ ਸੰਗਤ, ਜਿਹਨੂੰ ਗੁਰੂ ਤੇ ਵਿਸ਼ਵਾਸ ਹੈ, ਇੱਕ ਚੀਜ਼ ਯਾਦ ਰੱਖਿਓ, ਜਿਹਨੂੰ ਗੁਰੂ ਤੇ ਅਟੁੱਟ ਵਿਸ਼ਵਾਸ ਹੈ, ਜਦੋਂ ਉਹ ਕੋਈ ਬਚਨ ਕਹਿੰਦਾ, ਲੋਕਾਂ ਨੂੰ ਉਹਦੇ ਬਚਨਾਂ ਤੇ ਵਿਸ਼ਵਾਸ ਆ ਜਾਂਦਾ ਹੈ। ਇਹ ਸੱਚਾਈ। ਜਿਹਨੂੰ ਗੁਰੂ ਤੇ ਵਿਸ਼ਵਾਸ ਹੈ, ਜਦੋਂ ਉਹ ਬਚਨ ਕਰੇਗਾ, ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਆ ਜਾਏਗਾ। ਪਤਾ ਕਿਉਂ? ਉਹਦੇ ਵਿੱਚ ਗੁਰੂ ਵਾਲੀ ਬਰਕਤ ਵਰਤਣ ਲੱਗ ਪੈਂਦੀ ਹੈ। ਬਾਬਿਆਂ ਕਿਹਾ, ਬਹਿ ਜਾਓ, ਸੱਪ ਤੁਹਾਨੂੰ ਨਹੀਂ ਕੁਝ ਕਹਿੰਦਾ। ਸੰਗਤ ਉੱਥੇ ਬਹਿ ਗਈ। ਹੁਣ ਸੱਪ ਜਿੱਧਰ ਉਹਨੂੰ ਰਾਹ ਮਿਲਦਾ, ਉਹ ਘੁੰਮ ਕੇ ਵਿੱਚੋਂ ਸੰਗਤ ਦੇ ਸਿੱਧਾ ਜਿੱਥੇ ਮੱਥਾ ਟੇਕੀ ਉੱਥੇ ਆ ਗਿਆ। ਤਾਂ ਮਾਈ ਮੈਨੂੰ ਦੱਸੇ, ਕਹਿੰਦੀ, ਭਾਈ ਸਾਹਿਬ ਜੀ, ਮੇਰੀ ਉਮਰ ਉਦੋਂ 5-6 ਸਾਲ ਦੀ ਸੀ, ਮੈਂ ਆਪਣੀ ਦਾਦੀ ਦੀ ਗੋਦ 'ਚ ਬੈਠੀ, ਸਾਡੀ ਦਾਦੀ ਵੀ ਲੈ ਕੇ ਉੱਠ ਕੇ ਭੱਜਣ ਲੱਗੀ, ਸਾਨੂੰ ਉਹ ਬਿਠਾਤਾ ਮਹਾਂਪੁਰਸ਼ਾਂ ਨੇ। ਕਹਿੰਦੀ, ਬਾਅਦ 'ਚ ਮੈਂ ਆਪਣੀ ਦਾਦੀ ਤੋਂ ਪੁੱਛਿਆ, ਉਹ ਸੱਪ ਨੇ ਐਂ ਖਲੋ ਕੇ ਐਂ ਫਨ ਝੁਕਾਇਆ, ਜਿਵੇਂ ਬੰਦਾ ਮੱਥਾ ਟੇਕਦਾ, ਇਦਾਂ ਉਹਨੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਾਅਦ ਵਿੱਚ ਸੱਪ ਘੁੰਮ ਕੇ ਉੱਥੋਂ ਚਲਾ ਗਿਆ ਪਿੱਛੇ। ਦੀਵਾਨ ਲਾ ਕੇ ਜਦੋਂ ਮਹਾਂਪੁਰਸ਼ ਬਾਹਰ ਆਏ ਤੇ ਉਹ ਬੰਦਿਆਂ ਨੇ ਦੱਸਿਆ, ਕਹਿੰਦੇ, ਬਾਬਾ ਜੀ, ਉਹ ਜਿਹੜਾ ਸੱਪ ਅੰਦਰੋਂ ਘੁੰਮ ਕੇ ਗਿਆ ਨਾ, ਉਹ ਲੰਗਰ ਦੇ ਕੋਲ ਮਰਿਆ ਪਿਆ। ਉੱਥੇ ਖਲੋ ਕੇ ਮਹਾਂਪੁਰਸ਼ਾਂ ਬਚਨ ਕਿਹਾ, ਕਹਿੰਦੇ, ਭਾਈ, ਪਿਛਲੇ ਜਨਮ ਦੇ ਕਰਮ ਹੰਕਾਰ ਕਰਕੇ ਭਟਕ ਰਿਹਾ ਸੀ, ਰੱਬ ਨੇ ਲਿਖਿਆ ਹੋਇਆ ਸੀ ਇਹ ਇਸ ਜਗ੍ਹਾ ਉੱਤੇ ਆ ਕੇ ਅੱਜ ਇਹਦੀ ਜਾਮਣੀ ਪੈਣੀ ਸੀ। ਕਹਿੰਦੇ ਨੇ ਪਹਿਲਾਂ ਬਾਹਰ ਕੰਨਾਂ ਨਾਲ ਆਵਾਜ਼ ਸੁਣੀ ਹੈ ਦੀਵਾਨ, ਅੰਦਰ ਆ ਕੇ ਅੱਜ ਗੁਰੂ ਕੋਲ ਆਪਣਾ ਸਜਦਾ ਕਰ ਗਿਆ। ਕਹਿੰਦੇ ਭਾਈ ਮੁਕਤ ਹੋ ਗਿਆ ਸੱਪ। ਮਹਾਂਪੁਰਸ਼ ਖੜੇ ਰਹੇ ਉੱਥੇ, ਕਹਿੰਦੇ ਚਿੱਟਾ ਕੱਪੜਾ ਲੈ ਕੇ ਆਓ, ਟੋਆ ਪੁੱਟ ਕੇ ਉਹ ਸੱਪ ਨੂੰ ਦਫਨਾਇਆ। ਇਹ ਗੱਲ ਸੁਣ ਕੇ ਮੈਨੂੰ ਯਾਦ ਆ ਗਈ ਇਤਿਹਾਸ ਦੀ ਸਾਖੀ, ਜਦੋਂ ਮੈਂ ਮਾਈ ਤੋਂ ਸੁਣੀ। ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਕਦੇ ਕਾਂ ਨੂੰ ਆਪਣੇ ਹੱਥ ਵਿੱਚ ਲੈ ਕੇ ਟੋਆ ਪੱਟ ਕੇ ਦਫਨਾਉਂਦੇ ਨੇ। ਅੱਜ ਉੱਥੇ ਗੁਰਦੁਆਰਾ ਪੌਣੀ ਸਾਹਿਬ ਬਣਿਆ। ਸਿੱਖਾਂ ਸਵਾਲ ਕੀਤਾ, ਮਹਾਰਾਜ, ਕਾਂ ਨੂੰ ਆਪੇ ਭਾਈ ਰੂਪ ਸਿੰਘ ਨੂੰ ਕਹਿ ਕੇ ਮਰਵਾਤਾ, ਆਪੇ ਦਫਨ ਕਰ ਰਹੇ ਹੋ, ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਭਾਈ, ਪਿਛਲੇ ਜਨਮ ਦਾ ਸਾਡੇ ਲੰਗਰ ਦਾ ਲਾਂਗਰੀ ਸੀ, ਹੁਣ ਮੁਕਤ ਕੀਤਾ, ਹੁਣ ਮੁਕਤ ਕੀਤਾ। ਮੈਂ ਜਦੋਂ ਇਦਾਂ ਦੀਆਂ ਸਾਖੀਆਂ ਸੁਣਾਉਣਾ, ਹੁਣ ਥੋੜਾ ਡਰ ਲੱਗਣ ਲੱਗ ਪਿਆ, ਕਿਉਂਕਿ ਆਹ ਕਲੇਸ਼ ਬੁੱਕ ਦਾ ਜ਼ਮਾਨਾ ਜ਼ਿਆਦਾ ਵੱਧ ਗਿਆ ਨਾ। ਕੈਨੇਡਾ ਮੈਂ ਇੱਕ ਸਾਖੀ ਸੁਣਾਈ, ਉੱਥੇ ਆ ਗਿਆ ਉਹ ਬੰਦਾ ਜਥੇਦਾਰ ਰਿਹਾ ਕੌਮ ਦਾ ਬਹੁਤ ਵੱਡਾ, ਇਕੱਠੇ ਹੋ ਕੇ ਆ ਗਏ, ਕਹਿੰਦੇ, ਭਾਈ ਸਾਹਿਬ ਜੀ, ਤੁਸੀਂ ਆਪਣਾ ਨਾਮ ਬਦਲ ਲਓ, ਕਹਿੰਦੇ ਮਗਰ ਕੋਈ ਡੇਰੇ ਡੂਰੇ ਦਾ ਨਾਮ ਲਾਓ, ਲੁਧਿਆਣਾ ਨਾ ਲਾਓ। ਮੈਂ ਕਿਹਾ ਜੀ ਕਿਉਂ? ਕਹਿੰਦੇ ਤੁਸੀਂ ਮੂਲੇ ਖੱਤਰੀ ਦੀ ਸਾਖੀ ਸੁਣਾਤੀ। ਮੈਂ ਫਿਰ ਕੀ ਹੋਇਆ ਜੀ? ਕਹਿੰਦੇ ਤੁਸੀਂ ਮੂਲੇ ਖੱਤਰੀ ਨੂੰ ਸਾਖੀ ਸੁਣਾਤੀ ਕਿ ਉਹ ਸਹਿਆ ਬਣ ਗਿਆ ਜੀ, ਸਹਿਆ ਬਣਨ ਤੋਂ ਬਾਅਦ ਇੱਥੇ ਦਸਵੇਂ ਪਾਤਸ਼ਾਹ ਨੂੰ ਮੁਕਤ ਕਰਤਾ ਹਜ਼ੂਰ ਸਾਹਿਬ। ਮੈਂ ਕਿਹਾ ਉੱਥੇ ਗੁਰਦੁਆਰਾ ਸ਼ਿਕਾਰ ਘਾਟ ਬਣਿਆ ਹੋਇਆ, ਉਹ ਜਗ੍ਹਾ ਉੱਤੇ ਗੁਰਦੁਆਰਾ ਬਣਿਆ ਹੋਇਆ, ਉੱਥੇ ਇਤਿਹਾਸ ਲਿਖਿਆ ਹੈ। ਤਾਂ ਉਹ ਮੇਰੇ ਤੋਂ ਉਮਰ ਚ ਵੱਡੇ ਜੀ ਕਹਿੰਦੇ, ਕਾਕਾ, ਫਿਰ ਇਹਦਾ ਮਤਲਬ ਗੁਰੂ ਨਾਨਕ ਸਾਹਿਬ ਪੂਰੇ ਨਹੀਂ ਸੀ?
ਮੈਂ ਕਿਹਾ ਜੀ ਪੂਰੇ ਸੀ, ਉਹ ਤਾਂ ਰੱਬ ਸੀ। ਕਹਿੰਦੇ ਫਿਰ ਉਹੀ ਮੁਕਤ ਕਰ ਦਿੰਦੇ ਉਹਨੂੰ। ਦਸਵੇਂ ਪਾਤਸ਼ਾਹ ਤੱਕ ਜ਼ਰੂਰ ਉਹਨੂੰ 10 ਜਾਮਿਆਂ 'ਚ ਭਟਕਾਉਣਾ ਸੀ। ਕਹਿੰਦੇ ਉਹ 10 ਜਾਮਿਆਂ ਤੱਕ ਭਟਕਦਾ ਰਿਹਾ ਸਾਹਿਬਾਨ, ਗੁਰੂ ਨਾਨਕ ਸਾਹਿਬ ਹੀ ਮੁਕਤ ਕਰ ਦਿੰਦੇ। ਤਾਂ ਫਿਰ ਮੇਰੇ ਮਨ 'ਚ ਮਹਾਰਾਜ ਨੇ ਕਿਰਪਾ ਕੀਤੀ, ਜਦੇ ਮੈਂ ਉਹਨਾਂ ਦੇ ਸਾਹਮਣੇ ਬਹੁਤ ਛੋਟਾ ਸੀ, ਅੱਜ ਵੀ ਛੋਟਾ ਹੈ, ਮੈਂ ਉਹਨਾਂ ਨੂੰ ਜਿਹੜਾ ਜਵਾਬ ਗੁਰੂ ਨੇ ਦਵਾਇਆ, ਉਹ ਹੱਥ ਜੋੜ ਕੇ ਕਹਿੰਦੇ ਮੈਨੂੰ ਤਾਂ ਇੰਨੀ ਕੁ ਸਮਝ ਹੈ, ਗੁਰੂ ਚਾਹੁੰਦਾ ਤਾਂ ਉਹ ਪਸ਼ੂ ਪ੍ਰੇਤਾਂ ਨੂੰ ਵੀ ਮੁਕਤ ਕਰ ਦਿੰਦਾ ਹੈ, ਪਰ ਜੇ ਗੁਰੂ ਨਾਨਕ ਸਾਹਿਬ ਨੇ ਉਦੋਂ ਮੁਕਤ ਨਹੀਂ ਕੀਤਾ, ਸਹਿ ਦੀ ਜੂਨ ਵਿੱਚ ਦਸ਼ਮੇਸ਼ ਪਿਤਾ ਨੇ ਮੁਕਤ ਕੀਤਾ, ਉਹ ਪਤਾ ਕਿਉਂ? ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣ ਵਾਸਤੇ ਸਾਖੀ ਵਰਤਾਈ ਹੈ। ਉਹ ਮੂਰਖੋ, ਇਹ ਗੱਲ ਯਾਦ ਰੱਖਿਓ, ਗੁਰੂ ਤਾਂ ਪੂਰਾ ਹੈ, ਜੇ ਸਿੱਖ ਵਿੱਚ ਹੀ ਕਮੀ ਹੋਵੇ ਗੁਰੂ ਕੀ ਕਰੇ। ਸਾਨੂੰ ਸਮਝਾਉਣ ਵਾਸਤੇ ਗੁਰੂ ਨੇ ਸਾਖੀ ਵਰਤਾਈ, ਸ਼ਾਇਦ ਇਹ ਸਮਝਾਉਣ ਵਾਸਤੇ ਕਿ ਕਬੀਰ ਸਾਚਾ ਸਤਿਗੁਰ ਕਿਆ ਕਰੇ, ਪੜੋ ਜੋ ਸਿੱਖਾਂ ਮੈਂ ਚੂਕ। ਭਾਈ ਜੇ ਸਿੱਖਾਂ ਵਿੱਚ ਹੀ ਕਮੀ ਹੈ, ਸਤਿਗੁਰੂ ਕੀ ਕਰੇ? ਤੁਹਾਨੂੰ ਸੇਵਾ ਦੇ ਕੁੰਡ ਦੇ ਦਿੱਤੇ, ਤੁਹਾਨੂੰ ਸਿਮਰਨ ਦੀ ਜਗ੍ਹਾ ਦੇ ਦਿੱਤੀ, ਤੁਹਾਨੂੰ ਗੁਰਦੁਆਰੇ ਬਣਾ ਕੇ ਦੇ ਦਿੱਤੇ, ਜੇ ਹੁਣ ਤੁਸੀਂ ਨਾਮ ਨਾ ਜਪੋ, ਬਣੇ ਗੁਰਦੁਆਰਿਆਂ 'ਚ ਪਾਲਟੀਆਂ ਬਾਜ਼ੀਆਂ ਕਰੋ ਤਾਂ ਗੁਰੂ ਕੀ ਕਰੇ? ਕਬੀਰ ਸਾਚਾ ਸਤਿਗੁਰ ਕਿਆ ਕਰੇ, ਪੜੋ ਜੋ ਸਿੱਖਾਂ ਮੈਂ ਚੂਕ, ਅੰਧੇ ਕੰਨਾਂ ਲਗਈ ਜਿਉ ਵਾਂਸ ਬਜਾਈਐ ਫੂਕ। ਕਹਿੰਦੇ ਭਾਈ ਸਤਿਗੁਰੂ ਕਹਿੰਦੇ ਜੇ ਸਿੱਖ 'ਚ ਕਮੀ ਗੁਰੂ ਕੀ ਕਰੇ, ਗੁਰੂ ਤਾਂ ਸੱਚਾ ਹੈ। ਤਾਂ ਉਹ ਮੇਰੀ ਗੱਲ ਸੁਣ ਕੇ ਨਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਪੰਕਤੀ ਕਹੀ, ਮੈਂ ਕਿਹਾ ਜੀ ਸਾਨੂੰ ਸ਼ਾਇਦ ਮੂਰਖਾਂ ਨੂੰ ਸਮਝਾਉਣ ਲਈ ਸਾਖੀ ਵਰਤਾਈ। ਉਹ ਚੁੱਪ ਕਰ ਗਏ, ਕਹਿੰਦੇ ਚੱਲ ਠੀਕ ਆ, ਤੇਰੀ ਮਰਜ਼ੀ ਆ। ਤਾਂ ਉਹ ਸਾਧ ਸੰਗਤ ਬੰਦੇ ਬਿਰਧ ਹੋ ਕੇ ਜਿਉਂਦੇ ਨੇ। ਫਿਰ ਮੈਂ ਉਹਨਾਂ ਨੂੰ ਇੱਕ ਗੱਲ ਹੋਰ ਵੀ ਕਹੀ ਸੀ, ਚਲੋ ਹਜ਼ੂਰ ਸਾਹਿਬ, ਜੇ ਤੁਹਾਡੀ ਗੱਲ ਵਿੱਚ ਇੰਨੀ ਲੌਜਿਕ ਹੈ ਵੀ ਚਲੋ ਉੱਥੇ ਪਹਿਲਾਂ, ਇੱਥੇ ਬਹਿ ਕੇ ਕਿਉਂ ਗੱਲ ਕਰਦੇ? ਉੱਥੇ ਜਾ ਕੇ ਕਹੋ ਵੀ ਆਹ ਬੋਰਡ ਹਟਾਈਏ ਜਿਹੜਾ ਲਾਇਆ ਹੋਇਆ। ਸਾਧ ਸੰਗਤ, ਅਸੀਂ ਗੱਲਾਂ ਕਰਨੀਆਂ ਸਿੱਖੀਆਂ ਨੇ। ਸਾਧੂ ਦੀ ਸੰਗਤ ਕਰੋਗੇ ਤੁਹਾਨੂੰ ਇਹ ਚੀਜ਼ ਸਮਝ ਆਏ। ਊਖ ਮੈਂ ਪਿਊਖ ਜਿਉ ਪ੍ਰਗਾਸ ਹੋਤ ਕੁੱਲੂ ਪਚੈ, ਅਵਗੁਣ ਕੀਏ ਗੁਣ ਸਾਧਨ ਕੇ ਦੁਆਰ ਹੈ। ਸਾਧੂ ਦਾ ਸੁਭਾਅ ਹੈ ਔਗਣਾਂ ਵਾਲਿਆਂ ਨੂੰ ਵੀ ਤਾਰ ਦਿੰਦਾ ਹੈ। ਸਾਧੂ ਦਾ ਸੁਭਾਅ ਹੈ ਜਿਹਨੂੰ ਕੋਈ ਨਹੀਂ ਤਾਰ ਸਕਦਾ, ਉਹ ਸਾਧੂ ਦੀ ਸੰਗਤ ਕਰਕੇ ਤਰ ਜਾਂਦਾ। ਹੁਣ ਆਪਾਂ ਵਿਚਾਰ ਕਰੀਏ ਕਿ ਸਾਧੂ ਦੀ ਸੰਗਤ ਕੀ ਹੈ। ਗੁੱਸਾ ਨਾ ਕਰਿਓ, ਕੀ ਕੱਲਾ ਮਠਿਆਈ ਦਾ ਡੱਬਾ, ਮਾਇਆ ਚੜ੍ਹਾ ਕੇ, ਕਣਕ ਦੇ ਕੇ ਸਾਧੂ ਦੀ ਸੰਗਤ ਹੈ? ਸੇਵਾ ਕਰਨੀ ਚਾਹੀਦੀ ਹੈ, ਬਿਲਕੁਲ ਕਰਨੀ ਚਾਹੀਦੀ। ਇਹ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਦਸਵੰਧ ਹਰ ਸਿੱਖ ਨੂੰ ਕੱਢਣਾ ਚਾਹੀਦਾ ਹੈ। ਤੁਸੀਂ ਭਾਗਾਂ ਵਾਲੇ ਹੋ ਜਿਹੜੇ ਆਪਣੀਆਂ ਸੇਵਾਵਾਂ ਕਣਕ ਦੇ ਰੂਪ ਵਿੱਚ, ਚੌਲਾਂ ਦੇ ਰੂਪ ਵਿੱਚ, ਦੁੱਧ ਦੇ ਰੂਪ ਵਿੱਚ, ਮਾਇਆ ਦੇ ਰੂਪ ਵਿੱਚ ਸੇਵਾ ਕਰਦੇ। ਇਹ ਸੇਵਾ ਦਸਵੇਂ ਪਾਤਸ਼ਾਹ ਦਾ ਹੁਕਮ ਹੈ। ਮੁਸਲਮਾਨਾਂ ਦਾ ਇੱਕ ਖਲੀਫਾ ਹੋਇਆ ਹਜ਼ਰਤ ਉਮਰ, ਉਹ ਸਫ਼ਰ ਤੇ ਜਾ ਰਿਹਾ ਸੀ। ਸੁਣਿਓ ਧਿਆਨ ਨਾਲ। ਸਫ਼ਰ ਤੇ ਜਾ ਰਿਹਾ ਸੀ, ਸਵੇਰੇ ਤੁਰਿਆ, ਸ਼ਾਮਾਂ ਨੂੰ ਪਹੁੰਚਣਾ ਸੀ। ਦੁਪਹਿਰ ਹੋਈ, ਇੱਕ ਦਰਖਤ ਦੀ ਛਾਵੇਂ ਉਹ ਬਹਿ ਗਏ। ਤਾਂ ਕੋਲ ਹੀ ਇੱਕ ਛੋਟਾ ਜਿਹਾ ਪਾਣੀ ਦਾ ਤਲਾਬ ਸੀ। ਪਹਿਲਾਂ ਉਹਨੇ ਤਲਾਬ ਚੋਂ ਪਾਣੀ ਨਾਲ ਮੂੰਹ ਧੋਤਾ, ਦਰਖਤ ਦੀ ਛਾਵੇਂ ਬਹਿ ਗਏ। ਤਾਂ ਉਹ ਹਜ਼ਰਤ ਉਮਰ ਨੇ ਆਪਣੇ ਚੇਲੇ ਨੂੰ ਕਿਹਾ, ਨਾਲ ਲਿਆਂਦਾ ਕੁਝ ਖਾਣ ਵਾਸਤੇ? ਉਹ ਕਹਿੰਦਾ, ਜੀ ਇੱਕ ਨਾਨ ਲਿਆਂਦਾ ਹੋਇਆ, ਰੋਟੀ ਲਿਆਂਦੀ ਹੈ। ਕਹਿੰਦਾ, ਚੱਲ ਫਿਰ ਲਿਆ ਛਕਾ। ਜਦੋਂ ਪੋਣੇ ਦੀਆਂ ਗੰਢਾਂ ਖੋਲ੍ਹ ਕੇ ਪ੍ਰਸ਼ਾਦਾ ਕੱਢ ਕੇ ਛਕਣ ਲੱਗੇ, ਜਿਵੇਂ ਆਪਾਂ ਜਿਹੜੇ ਬਾਣੀ ਪੜ੍ਹਨ ਵਾਲੇ ਗੁਰਸਿੱਖ, ਉਹ ਛਕਣ ਲੱਗਿਆਂ ਪਹਿਲਾਂ ਗੁਰੂ ਦਾ ਧਿਆਨ ਧਰ ਕੇ ਕੋਈ ਨਾ ਕੋਈ ਪੰਕਤੀ ਪੜ੍ਹਦੇ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਪਹਿਲਾਂ ਗੁਰੂ ਨੂੰ ਯਾਦ ਕਰ। ਜਦੋਂ ਉਹ ਹਜ਼ਰਤ ਉਮਰ ਅੱਲਾਹ ਤਾਲਾ ਦਾ ਨਾਮ ਲੈ ਕੇ ਛਕਣ ਲੱਗਾ ਨਾ, ਉਹਨੇ ਅੱਖਾਂ ਖੋਲ੍ਹੀਆਂ, ਇੰਨੇ ਨੂੰ ਇੱਕ ਸਾਧੂ ਭਿਖਾਰੀ ਉਹਦੇ ਮੂਹਰੇ ਆ ਗਿਆ। ਉਹਨੇ ਆ ਕੇ ਆਵਾਜ਼ ਦੇ ਕੇ ਕਿਹਾ, ਹਜ਼ਰਤ ਉਮਰ, ਪ੍ਰਸ਼ਾਦਾ ਛਕਣ ਲੱਗੇ ਹੋ, ਮੈਨੂੰ ਵੀ ਭੁੱਖ ਲੱਗੀ ਹੈ, ਮੈਨੂੰ ਵੀ ਦਿਓ ਥੋੜ੍ਹਾ ਜਿਹਾ। ਆਪਣੀ ਰੋਟੀ ਚੋਂ ਚੌਥਾ ਹਿੱਸਾ ਮੈਨੂੰ ਵੀ ਦੇ ਦਿਓ, ਮੈਂ ਪਿਛਲੇ 3 ਦਿਨ ਤੋਂ ਕੁਝ ਖਾਧਾ ਨਹੀਂ। ਹਜ਼ਰਤ ਉਮਰ ਨੇ ਕਿਹਾ, ਜੇ 3 ਦਿਨ ਤੋਂ ਨਹੀਂ ਖਾਧਾ, ਆ ਲੈ ਫੜ, ਤੂੰ ਸਾਰਾ ਪ੍ਰਸ਼ਾਦਾ ਲੈ ਲੈ। ਉਹ ਕਹਿੰਦਾ, ਨਹੀਂ, ਤੁਸੀਂ ਛਕਣ ਲੱਗੇ ਹੋ, ਮੈਂ ਸਾਰਾ ਪ੍ਰਸ਼ਾਦਾ ਲੈ ਲਾਂ, ਤੁਸੀਂ ਭੁੱਖੇ ਰਹਿ ਜਾਓ, ਇਹ ਵੀ ਮੇਰੇ ਅੰਦਰੋਂ ਧਰਮ ਦੀ ਆਵਾਜ਼ ਨਹੀਂ ਆ ਰਹੀ। ਤੁਸੀਂ ਐਂ ਕਰੋ, ਚੌਥਾ ਹਿੱਸਾ ਦੇ ਦਿਓ, ਬਾਕੀ ਆਪਣੇ ਚੇਲਿਆਂ ਨੂੰ ਆਪ ਛਕ ਲਓ। ਤੇ ਹਜ਼ਰਤ ਉਮਰ ਨੇ ਕਿਹਾ, ਨਹੀਂ, ਮੈਂ ਤੈਨੂੰ ਸਾਰਾ ਪ੍ਰਸ਼ਾਦਾ ਦੇਣਾ। ਉਹਨੇ ਕਿਹਾ, ਸਾਰਾ ਕਿਉਂ ਦੇਣਾ? ਕਹਿਣ ਲੱਗਾ, ਲੈ ਫੜ, ਤੂੰ ਸਾਰਾ ਪ੍ਰਸ਼ਾਦਾ ਤੈਨੂੰ ਦੇਣਾ, ਮੈਂ ਨਹੀਂ ਛਕਣਾ। ਉਹਨੇ ਕਿਹਾ, ਕਿਉਂ? ਉਹ ਕਹਿੰਦਾ, ਸੱਜਣਾ, ਤੂੰ ਆ 3 ਦਿਨ ਦਾ ਭੁੱਖਾ, ਮੈਂ ਆ ਅੱਧੇ ਦਿਨ ਦਾ ਭੁੱਖਾ। ਮੈਂ ਸਵੇਰੇ ਆਪਣੇ ਡੇਰਿਓਂ ਛਕ ਕੇ ਤੁਰਿਆ, ਰਾਤੀਂ ਮੰਜ਼ਿਲ ਤੇ ਪਹੁੰਚ ਜਾਣਾ, ਮੈਨੂੰ ਪ੍ਰਸ਼ਾਦਾ ਮਿਲ ਜਾਣਾ, ਮੈਂ ਅੱਧੇ ਦਿਨ ਦਾ ਭੁੱਖਾ, ਤੂੰ 3 ਦਿਨ ਦਾ ਭੁੱਖਾ, ਆ ਫੜ, ਤੈਨੂੰ ਪੂਰਾ ਪ੍ਰਸ਼ਾਦਾ ਦਿੱਤਾ। ਉਹ ਫਕੀਰ ਨੇ ਜਦੋਂ ਪ੍ਰਸ਼ਾਦਾ ਲਿਆ ਨਾ, ਉਹਨੇ ਪ੍ਰਸ਼ਾਦਾ ਤਲੀ ਤੇ ਰੱਖ ਕੇ ਕਿਹਾ, ਬਈ ਸਭ ਤੋਂ ਅਮੀਰ ਬੰਦਾ ਅੱਜ ਮੈਨੂੰ ਮਿਲਿਆ, ਸਭ ਤੋਂ ਅਮੀਰ ਬੰਦਾ ਦੁਨੀਆ 'ਚ ਅੱਜ ਮੈਨੂੰ ਮਿਲਿਆ। ਇਹ ਯਾਦ ਰੱਖਿਓ, ਜਿਹੜਾ ਆਪਣੇ ਹਿੱਸੇ ਚੋਂ ਵੀ ਦੂਜੇ ਨੂੰ ਦੇ ਦੇ, ਉਹ ਸਭ ਤੋਂ ਅਮੀਰ ਹੈ। ਤੇ ਮੇਰੇ ਦਸ਼ਮੇਸ਼ ਪਿਤਾ ਨੇ ਦਸਵੰਧ ਪਤਾ ਕਿਉਂ ਗੁਰੂ ਨਾਨਕ ਦੇ ਘਰ ਵਿੱਚ ਆਇਆ?
ਉਹਦਾ ਇੱਕ ਬਹੁਤ ਵੱਡਾ ਕਾਰਨ ਹੈ। ਸਿੱਖੋ, ਕਿਸੇ ਦੇ ਅੰਦਰ ਮਾਣ ਹੰਕਾਰ ਨਾ ਰਵੇ, ਇਸ ਲਈ ਗੁਰੂ ਨੇ ਦਸਵੰਧ ਸ਼ੁਰੂ ਕੀਤਾ ਹੈ। ਉਹਦਾ ਕਾਰਨ ਇਹ ਹੈ, ਇੱਕ ਬੰਦਾ 100 ਰੁਪਈਆ ਦੇ ਰਿਹਾ ਹੈ, ਸਾਧ ਸੰਗਤ, 1000 ਰੁਪਈਆ ਉਹਦੀ ਜੇਬ 'ਚ ਹੈ, ਪਰਸ 'ਚ, ਉਹਨੇ 100 ਰੁਪਈਆ ਕੱਢ ਕੇ ਸੇਵਾ ਵਿੱਚ ਦੇ ਦਿੱਤਾ ਹੈ। ਅੱਛਾ, ਇੱਕ ਬੰਦਾ 10 ਲੱਖ ਦਾ ਮਾਲਕ ਹੈ, ਉਹ ਲੱਖ ਰੁਪਈਆ ਲੈ ਕੇ ਆਇਆ। ਹੁਣ ਲੱਖ ਰੁਪਏ ਤੇ 100 ਰੁਪਏ 'ਚ ਬਹੁਤ ਫਰਕ ਹੈ ਨਾ। ਇੱਕ ਬੰਦਾ 1 ਲੱਖ ਰੁਪਈਆ ਚੜਾ ਰਿਹਾ ਹੈ, ਇੱਕ ਬੰਦੇ ਨੇ 100 ਰੁਪਈਆ ਮੱਥਾ ਟੇਕ, ਫਰਕ ਬਹੁਤ ਵੱਡਾ ਹੈ। 1 ਲੱਖ ਰੁਪਈਆ ਚੜਾ ਰਿਹਾ, ਇੱਕ ਬੰਦਾ 100 ਰੁਪਈਆ ਚੜਾ ਰਿਹਾ, ਫਰਕ ਦੁਨੀਆ ਦੀ ਨਜ਼ਰ 'ਚ ਬਹੁਤ ਵੱਡਾ ਹੈ। ਪਰ ਯਾਦ ਰੱਖਿਓ, ਦਸਵੰਧ ਦੀ ਇਹ ਮਰਿਆਦਾ ਸਭ ਨੂੰ ਬਰਾਬਰ ਕਰ ਦੇਗੀ। ਸੱਜਣੋ, ਗੁਰੂ ਦੀ ਨਜ਼ਰ ਵਿੱਚ ਲੱਖ ਰੁਪਈਆ ਵੀ ਉਨਾ ਹੀ ਹੈ ਤੇ 100 ਰੁਪਈਆ ਵੀ ਉਨਾ ਹੈ। ਪਤਾ ਕਿਉਂ? ਉਹ 1000 ਰੁਪਏ ਚੋਂ 100 ਦੇ ਰਿਹਾ ਹੈ, ਉਹਦਾ ਵੀ ਦਸਵੰਧ ਹੈ। ਉਹ 10 ਲੱਖ ਚੋਂ ਲੱਖ ਦੇ ਰਿਹਾ, ਉਹਦਾ ਵੀ ਦਸਵੰਧ ਹੈ। ਲੱਖ ਦੇਣ ਵਾਲਾ ਵੀ ਗੁਰੂ ਦੀ ਨਜ਼ਰ 'ਚ ਬਰਾਬਰ ਹੈ ਤੇ 100 ਵਾਲੇ ਦੇ ਬਰਾਬਰ ਹੀ ਹੈ ਉਹ। ਇਹ ਦਸਵੰਧ ਦੀ ਮਰਿਆਦਾ ਹੈ। ਇਹਦਾ ਮਤਲਬ ਗਰੀਬ ਤੋਂ ਗਰੀਬ ਸਿੱਖ ਵੀ ਸੇਵਾ ਕਰ ਸਕਦਾ ਹੈ। ਇਹ ਨਹੀਂ ਕੋਈ ਵੀ ਅਮੀਰ ਬੰਦਾ ਸੇਵਾ ਕਰ। ਮੰਨ ਲਓ ਇੱਕ ਬੰਦੇ ਕੋਲ 1 ਕਿੱਲਾ ਜ਼ਮੀਨ ਹੈ, ਉਹ 1 ਕਿੱਲੇ ਵਿੱਚੋਂ 25 ਬੋਰੀਆਂ ਨਿਕਲੀਆਂ, ਉਹਨੇ 2.5 ਬੋਰੀਆਂ ਦੇ ਦਿੱਤੀਆਂ। 10 ਕਿੱਲਿਆਂ ਵਾਲੇ ਨੇ 10 ਚੁਕਾਤੀਆਂ, 15 ਚੁਕਾਤੀਆਂ। ਮਾਫ ਕਰਿਓ, ਇਹ ਠੀਕ ਹੈ, ਬਾਹਰੋਂ ਤੁਹਾਡੀ ਸੇਵਾ ਬਹੁਤ ਜ਼ਿਆਦਾ ਹੈ ਭਾਈ, ਤੈਨੂੰ ਗੁਰੂ ਨੇ ਜ਼ਿਆਦਾ ਦਿੱਤਾ ਹੈ, ਤੂੰ 15 ਕੁਇੰਟਲ ਬੋਰੀਆਂ ਚੁਕਾ ਦਿੱਤੀਆਂ ਨੇ। ਤੇ ਇੱਧਰ ਜਿਹਨੇ ਇੱਕ ਦਿੱਤੀ ਹੈ ਨਾ, ਉਹ ਇੱਕ ਵਾਲਾ ਵੀ 15 ਦੇ ਬਰਾਬਰ ਹੀ ਹੈ ਗੁਰੂ ਦੀ ਨਜ਼ਰ 'ਚ, ਕਿਉਂਕਿ ਉਹਨੂੰ ਰੱਬ ਨੇ ਕਿੱਲਾ ਹੀ ਇੱਕ ਦਿੱਤਾ ਜ਼ਮੀਨ ਦਾ। ਇਹ ਗੁਰੂ ਨੇ ਸਿੱਖਾਂ ਦੇ ਅੰਦਰ ਬਰਾਬਰਤਾ ਪੈਦਾ ਕਰਨੀ, ਤਾਂ ਜੋ ਕਿਸੇ ਦੇ ਮਨ 'ਚ ਇਹ ਨਾ ਹੋਵੇ, ਹਾਏ ਮੈਂ ਇੱਕੋ ਹੀ ਬੋਰੀ ਕਣਕ ਦੀ ਦਾਨ ਦਿੱਤੀ, ਮੈਂ 100 ਰੁਪਈਏ ਬਾਬਿਆਂ ਨੂੰ ਚੜਾਵਾਂ। ਨਹੀਂ ਬਈ, ਤੇਰਾ 100 ਵੀ ਲੱਖ ਦੇ ਬਰਾਬਰ ਹੋ ਸਕਦਾ ਹੈ, ਜਦੋਂ ਤੂੰ ਗੁਰੂ ਨੂੰ ਇਹ ਸਮਰਪਣ ਹੋ ਕੇ ਕਰੇ। ਸਾਧ ਸੰਗਤ, ਹੁਣ ਸਾਧੂ ਦੀ ਸੰਗਤ ਹੈ ਕੀ? ਕੱਲਾ ਬਾਹਰੀ ਤੌਰ ਤੇ ਪੈਸਾ ਚੜਾਉਣਾ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਇਹ ਮੈਂ ਪਿਛਲੇ ਸਾਲ ਵੀ ਇੱਥੋਂ ਬੇਨਤੀ ਕੀਤੀ ਸੀ, ਮੈਨੂੰ ਯਾਦ ਹੈ, ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਕਹਿੰਦੇ, ਭਾਈ ਸੁਣੋ, ਸਾਧੂ ਦੀ ਸੰਗਤ ਕੀ ਹੈ? ਸਾਧ ਕੈ ਸੰਗ ਮਿਟੈ ਅਭਿਮਾਨ। ਸਾਧ ਕੈ ਸੰਗ ਪੜੋ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ ਗਿਆਨ। ਇੱਕ ਵਾਰ ਪੜੋ ਸਾਰੇ ਪਿਆਰ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ। ਕਹਿੰਦੇ ਭਾਈ ਸਾਧੂ ਦੀ ਸੰਗਤ ਕਰਕੇ ਨਾ ਤੁਹਾਨੂੰ ਸੋ ਗਿਆਨ ਪ੍ਰਗਟ ਹੋਵੇ। ਕੱਲਾ ਗਿਆਨ ਨਹੀਂ, ਸੋ ਗਿਆਨ, ਸੋਹਣਾ ਗਿਆਨ। ਸਾਧੂ ਦੀ ਸੰਗਤ ਵਿੱਚੋਂ ਗਿਆਨ ਮਿਲਦਾ ਹੈ ਕਿ ਸੇਵਾ ਕਿਵੇਂ ਕਰਨੀ ਹੈ। ਜੇ ਸੇਵਾ ਕਰਕੇ ਅਹੰਕਾਰ ਪੈਦਾ ਹੋ ਰਿਹਾ ਹੈ, ਸਮਝੋ ਤੁਹਾਨੂੰ ਗਿਆਨ ਨਹੀਂ ਮਿਲਿਆ, ਤੁਸੀਂ ਸੰਗਤ ਨਹੀਂ ਕੀਤੀ ਹੈ। ਸਾਧੂ ਦੀ ਸੰਗਤ ਤਾਰ ਦਿੰਦੀ ਹੈ, ਪਰ ਸੰਗਤ ਕਰਨ ਵਾਲਾ ਸਿੱਖੇ ਕਿ ਮੈਂ ਸੰਗਤ ਕਿਵੇਂ ਕਰਾਂ। ਪੜੋ, ਸਾਧ ਕੈ ਸੰਗ ਪ੍ਰਗਟੇ।